ਇਹ ਆਪ ਤੀਵੀਂ ਆਦਮੀ ਸੀ, ਇੱਕ ਕੁੜੀ। ਅੱਠ ਉਹ ਦੇਖ ਲਾ ਬੈਂਡ ਲੈ ਕੇ ਕੁੜੀ ਪਾਸ ਹੋਈ।
ਅੱਠ ਬੈਂਡ ਆਏ।
ਅੱਠ ਬੈਂਡ। ਕੁੜੀ ਨੇ ਬਾਹਰ ਜਾਣਾ, ਮੁੰਡਾ ਬਾਹਰ ਗਿਆ, ਉਹਨੇ ਪੈਸਾ ਨਹੀਂ ਪਾਇਆ। ਬਹੁਤ ਜ਼ੁਲਮ ਹੋਇਆ ਰਾਤ ਤਾਂ ਇੰਨਾ। ਮੁੰਡਾ ਇੰਨਾ ਬੀਬਾ ਸਾਹਿਬ ਚਾਵੇ ਨਾ ਨਸ ਬੋਲਦਾ, ਨਾ ਵਹੁਟੀ ਕਿਸੇ ਨਾਲ ਲੜਦੀ ਸੀ। ਪਤਾ ਨਹੀਂ ਇਹ ਕੀ ਭਾਣਾ ਵਾਪਰਿਆ।
ਉਹਨਾਂ ਦੀ ਵੀ ਇੱਕ ਛੋਟੀ ਧੀ ਸੀਗੀ ਤਿੰਨਾਂ ਸਾਲਾਂ।
ਉਹਦੀ ਬੱਚੀ ਸੀ ਇੰਨੀ ਕੁ। ਹਾਏ ਕਿਤੇ ਪਰੋਣਾ ਰਾਤ ਰੋਵੇ, ਕਲਾ ਵਿੱਚ ਏਦਾਂ ਲਪੇਟੀਓ ਕੁੜੀ, ਤਾਂ ਵਿੱਚ ਫੋਰ ਵੀਲਰ ਦੇ ਲਾਸ਼ਾਂ ਜੇ ਲੈ ਲੱਦੀਆਂ, ਤਾਂ ਪ੍ਰਾਹੁਣਾ ਕਿਤੇ ਹਾਏ ਹਾਏ ਵਿਆਹਿਆ ਘਰ ਵੀ ਪੱਟ ਦਿੱਤਾ।
ਆਦਮਪੁਰ ਦੇ ਪਿੰਡ ਡਰੌਲੀ ਖੁਰਦ ਦੇ ਵਿੱਚ ਬੀਤੀ ਰਾਤ ਇੱਕੋ ਪਰਿਵਾਰ ਦੇ ਪੰਜ ਜੀਆਂ ਦੀ ਮੌਤ ਹੋ ਜਾਂਦੀ ਹੈ। ਅਜੇ ਤੱਕ ਇਹ ਰਹੱਸ ਹੈ ਕਿ ਇਸ ਪਰਿਵਾਰ ਨੇ ਸੁਸਾਈਡ ਕੀਤਾ ਜਾਂ ਫਿਰ ਕੋਈ ਇਸ ਦੇ ਪਿੱਛੇ ਕਾਰਨ ਹੈ। ਇਸ ਦੇ ਵਿੱਚ ਤਿੰਨ ਧੀਆਂ ਦੀ ਮੌਤ ਹੋਈ ਹੈ, ਪਤੀ ਪਤਨੀ ਦੀ ਮੌਤ ਹੋਈ ਹੈ। ਜਿਸ ਤਰੀਕੇ ਨਾਲ ਇਨਫੋਰਮੇਸ਼ਨ ਜਿਹੜੀ ਸਾਨੂੰ ਪਤਾ ਲੱਗੀ ਹੈ, ਇਸ ਪਰਿਵਾਰ ਦੇ ਵਿੱਚ ਦੋ ਕੁੜੀਆਂ ਜਿਹੜੀਆਂ ਨੇ ਉਹ ਅ, ਸੀਗੀਆਂ ਅਤੇ ਪਤੀ ਪਤਨੀ ਆਪ ਖੁਦ ਸੀਗੇ। ਇੱਕ ਧੀ ਦਾ ਵਿਆਹ ਹੋਇਆ ਸੀ ਦੋ ਦਿਨ ਪਹਿਲਾਂ, ਉਸ ਨੂੰ ਵੀ ਅ, ਜਿਹੜੇ ਇੱਥੋਂ ਦੇ ਮਨਮੋਹਨ ਸਿੰਘ ਹੈਗੇ ਜੇ, ਜਿਹੜੇ ਘਰ ਦੇ ਮੁਖੀ ਨੇ, ਉਹ ਦੋ ਦਿਨ ਪਹਿਲਾਂ ਆਪਣੀ ਧੀ ਨੂੰ ਅਤੇ ਦੋਹਤੀ ਨੂੰ ਆ- ਉਸ ਦੇ ਸਹੁਰਿਆਂ ਤੋਂ ਇੱਥੇ ਲੈ ਕੇ ਆ ਗਏ ਸੀਗੇ ਤੇ ਬੀਤੀ ਰਾਤ ਇਹਨਾਂ ਦੀਆਂ ਲਾਸ਼ਾਂ ਜਿਹੜੀਆਂ ਨੇ ਇਸੇ ਘਰ ਦੇ ਵਿੱਚ ਪਈਆਂ ਸੀਗੀਆਂ। ਪੰਜ ਲਾਸ਼ਾਂ, ਭਾਵ ਕਿ ਚਾਰ ਮੈਂਬਰ ਜਿਹੜੇ ਆ ਉਹ ਬੈੱਡ ਦੇ ਉੱਪਰ ਸੀਗੇ ਅਤੇ ਇੱਕ ਮਨਮੋਹਨ ਸਿੰਘ ਹੋਣਾ ਨੇ ਫਾਹਾ ਲਾ ਕੇ ਖੁਦਕੁਸ਼ੀ ਕੀਤੀ ਹੋਈ ਸੀ। ਉਹਨਾਂ ਦੇ ਜੇਬ ਦੇ ਵਿੱਚੋਂ ਸੁਸਾਈਡ ਨੋਟ ਵੀ ਨਿਕਲਿਆ ਜੋ ਪੁਲਿਸ ਦੇ ਕੋਲ ਹੈ। ਅਜੇ ਤੱਕ ਪੁਲਿਸ ਇਸ ਦੇ ਬਾਰੇ ਕੁਝ ਵੀ ਬਿਆਨ ਦੇਣ ਤੋਂ ਅ, ਕਤਰਾ ਰਹੀ ਹੈ। ਕੁਝ ਵੀ ਅਜੇ ਤੱਕ ਸਾਹਮਣੇ ਨਹੀਂ ਆਇਆ। ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਤਾਂ ਜੋ ਪਿੰਡ ਵਾਸੀਆਂ ਨੇ ਸਾਨੂੰ ਦੱਸਿਆ ਕਿ ਇਸ ਅ, ਘਰ ਦੇ ਜਿਹੜੇ ਮੁਖੀ ਹੈਗੇ ਨੇ ਮਨਮੋਹਨ ਸਿੰਘ, ਉਹ ਸਰਕਾਰੀ ਨੌਕਰੀ ਕਰਦੇ ਸੀਗੇ ਪੋਸਟ ਆਫਿਸ ਦੇ ਵਿੱਚ। ਕੋਈ ਅਜਿਹੀ ਵੀ ਗੱਲ ਨਹੀਂ ਕਿ ਜੇ ਉਹਨਾਂ ਦੇ ਸਿਰ ਦੇ ਉੱਪਰ ਕੋਈ ਬਹੁਤਾ ਕਰਜ਼ਾ ਚੜਿਆ ਸੀਗਾ ਜਾਂ ਫਿਰ ਨਸ਼ੇ ਪੱਤੇ ਵਾਲੀ ਕੋਈ ਗੱਲ ਹੋਵੇ, ਇਸ ਤਰੀਕੇ ਦਾ ਕੋਈ ਵੀ ਅ, ਗੱਲ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ। ਤਾਂ ਪਰਿਵਾਰ ਕਹਿੰਦੇ ਨੇ ਕਿ ਬੇਹੱਦ ਸ਼ਾਂਤਮਈ ਪਰਿਵਾਰ ਸੀਗਾ। ਤਾਂ ਦੋ ਧੀਆਂ ਸੀਗੀਆਂ, ਇੱਕ ਪੁੱਤਰ ਹੈ ਜੋ ਆਸਟਰੀਆ ਦੇ ਵਿੱਚ ਬਾਹਰ ਰਹਿੰਦਾ ਹੈ। ਤਾਂ ਇੱਕ ਧੀ ਦਾ ਵਿਆਹ ਕੀਤਾ ਸੀ, ਦੂਸਰੀ ਧੀ ਨੇ IELTS ਕੀਤੀ ਸੀ, ਉਸਨੇ ਵੀ ਬਾਹਰ ਜਾਣਾ ਸੀਗਾ ਤੇ ਦੂਸਰੀ ਜਿਹੜੀ ਅ, ਵਿਆਹੀ ਹੋਈ ਧੀ ਸੀਗੀ ਉਸ ਦੀ ਤਿੰਨ ਸਾਲਾਂ ਦੀ ਬੱਚੀ ਸੀਗੀ, ਉਸ ਨੂੰ ਵੀ ਦੋ ਦਿਨ ਪਹਿਲਾਂ ਅ, ਭਾਈ ਸਾਹਿਬ ਹੋਣੀ ਜਿਹੜੇ ਆ ਉਹ ਇਸ ਘਰ ਦੇ ਵਿੱਚ ਲੈ ਆਏ ਸੀਗੇ ਤੇ ਦੋ ਦਿਨ ਪਹਿਲਾਂ ਹੀ ਲੈ ਕੇ ਆਏ ਸੀਗੇ ਤੇ ਬੀਤੀ ਰਾਤ ਅਜਿਹਾ ਭਾਣਾ ਵਾਪਰ ਜਾਣਾ ਬਹੁਤ ਮੰਦਭਾਗੀ ਜਿਹੜੀ ਗੱਲ ਹੈ। ਤਾਂ ਪਿੰਡ ਦੇ ਵਿੱਚ ਪੂਰੀ ਸੋਗ ਦੀ ਲਹਿਰ ਹੈਗੀ ਆ। ਤਾਂ ਅ, ਮਾਤਾ ਜੀ, ਕਿੰਨੇ ਕੁ ਅ, ਕਿੰਨ- ਕਿੰਨੇ ਜਾਣੇ ਸੀਗੇ ਘਰ ਦੇ ਵਿੱਚ, ਕਿੰਨੇ ਜਾਣੇ ਰਹਿੰਦੇ ਨੇ?
ਘਰ ਦੇ ਵਿੱਚ ਤਾਂ ਪੁੱਤ ਇੱਕ ਕੁੜੀ ਵਿਆਹੀਓ ਸੀ, ਉਹਨੂੰ ਵੀ ਲੈ ਆਇਆ, ਇੱਕ ਉਹਦੀ ਬੱਚੀ ਸੀ। ਇਹ ਆਪ ਤੀਵੀਂ ਆਦਮੀ ਸੀ, ਇੱਕ ਕੁੜੀ। ਅੱਠ ਉਹ ਦੇਖ ਲਾ ਬੈਂਡ ਲੈ ਕੇ ਕੁੜੀ ਪਾਸ ਹੋਈ।
ਹੂੰ ਅੱਠ ਬੈਂਡ ਆਏ।
ਅੱਠ ਬੈਂਡ, ਕੁੜੀ ਨੇ ਬਾਹਰ ਜਾਣਾ, ਮੁੰਡਾ ਬਾਹਰ ਗਿਆ, ਉਹਨੇ ਪੈਸਾ ਨਹੀਂ ਪਾਇਆ। ਬਹੁਤ ਜ਼ੁਲਮ ਹੋਇਆ ਰਾਤ ਤਾਂ ਇੰਨਾ। ਮੁੰਡਾ ਇੰਨਾ ਬੀਬਾ ਸਾਹਿਬ ਚਾਵੇ ਤਾਂ ਨਾ ਬੋਲਦਾ, ਨਾ ਵਹੁਟੀ ਕਿਸੇ ਨਾਲ ਲੜਦੀ ਸੀ। ਪਤਾ ਨਹੀਂ ਇਹ ਕੀ ਭਾਣਾ ਵਾਪਰਿਆ।
ਮਤਲਬ ਤਾਂ ਪੈਸੇ ਪੈਸੇ ਪੂਸੇ ਵੱਲੋਂ ਵੀ ਤੰਗੀ ਸੀਗੀ, ਰਹਿੰਦੀ ਸੀਗੀ ਇਹਨਾਂ ਨੂੰ?
ਦੇਣੇ ਸੇ ਲੋਕਾਂ ਦੇ,
ਅੱਛਾ, ਪੈਸੇ ਦੇਣੇ।
ਦੇਣੇ ਸੇ। ਹੁਣ ਲੋਕ ਕੋਈ ਕਹਿੰਦਾ ਇੱਕ ਵਹੁਟੀ ਨੂੰ ਚੈੱਕ ਦੇ ਦਿੱਤੇ ਬੈਂਕ 'ਚ, ਮੈਂ ਵੀ ਪੈਨਸ਼ਨ ਲੈ ਕੇ ਆਈ, ਉਹ ਵੀ ਗਈਆਂ ਉਹਨਾਂ ਦੇ।
ਹੂੰ ਹੂੰ
ਜਦ ਉਹਨੇ ਚੈੱਕ ਲਾਏ ਬੈਂਕ 'ਚ, ਖਾਤੇ 'ਚ ਕੱਖ ਵੀ ਨਹੀਂ।
ਅੱਛਾ ਜੀ।
ਇਹ ਹਿਸਾਬ ਹੀ, ਅੱਗੇ ਪਤਾ ਨਹੀਂ ਰੱਬ ਜਾਣੇ।
ਉਂਝ ਉਂਝ ਇਹ ਸਰਕਾਰੀ ਨੌਕਰੀ ਕਰਦੇ ਸੀਗੇ?
ਇਹ ਡਾਕ ਗਿਆ, ਡਾਕਖਾਨਾ, ਤਾਂ ਲੋਕਾਂ ਨੇ ਜਮ੍ਹਾਂ ਕਰਾਈ ਜਾਣੇ ਪੰਜਾਹ ਹਜ਼ਾਰ ਤਾਂ ਮੇਰਾ ਹੀ ਸਾ।
ਡਾਕੀਏ ਸੀਗੇ। ਅੱਛਾ। ਅੱਛਾ, ਪੰਜਾਹ ਹਜ਼ਾਰ ਤੁਸੀਂ ਵੀ ਲੈਣਾ ਸੀਗਾ?
ਹੋਰ ਮੇਰੇ ਤੇ ਸਾਈਨ ਤਾਂ ਕਰਾ ਲਏ, ਸਾਈਨ ਕਰਾਏ।
ਅੱਛਾ।
ਕਹਿੰਦਾ, ਮੈਂ ਕਿਹਾ ਕਾਕਾ ਮੇਰੇ ਬੜੇ ਮੁੰਡੇ ਨੇ ਅੱਖਾਂ ਬਣਾਉਣੀਆਂ ਵੀ ਤੁਸੀਂ ਮੈਨੂੰ ਪੈਸੇ ਦੇ ਦੇ।
ਹੂੰ
ਕਹਿੰਦਾ ਮਾਤਾ ਤਿੰਨ ਵਾਰੀ ਕਰਕੇ ਦੇਊਂਗਾ, ਹਜੇ ਐਸ ਪੰਦਰਾਂ ਤਰੀਕ ਦੀ ਗੱਲ ਆ।
ਹੂੰ
ਕਹਿੰਦਾ ਨਵਾਂ ਸਾਲ ਚੜ੍ਹਨਾ, ਉਸ ਮਹੀਨੇ 'ਚ ਤੈਨੂੰ ਦੇ ਦਊਂਗਾ।
ਹੂੰ
ਹੁਣ ਕਿੱਥੋਂ ਮਿਲਣੇ ਆ? ਚਲੋ ਜਿੱਥੇ ਉਹ ਗਿਆ ਉਹ ਵੀ ਚੱਲ ਗਏ।
ਅੱਛਾ ਮਾਤਾ, ਮੈਨੂੰ ਇਹ ਦੱਸਿਓ, ਜਿਵੇਂ ਇਹ ਇੱਕ ਧੀ ਨੂੰ ਇਹ ਲੈ ਕੇ ਆਏ, ਉਹਨਾਂ ਦੀ ਵੀ ਇੱਕ ਛੋਟੀ ਧੀ ਸੀਗੀ ਤਿੰਨਾਂ ਸਾਲਾਂ।
ਲੈ ਕੇ ਆਇਆ, ਉਹਦੀ ਬੱਚੀ ਸੀ ਇੰਨੀ ਕੁ। ਹਾਏ ਕਿਤੇ ਪਰੋਣਾ ਰਾਤ ਰੋਵੇ, ਕਲਾ ਵਿੱਚ ਏਦਾਂ ਲਪੇਟੀ ਉਹ ਕੁੜੀ, ਤਾਂ ਵਿੱਚ ਫੋਰ ਵੀਲਰ ਦੇ ਲਾਸ਼ਾਂ ਜੇ ਲੈ ਲੱਦੀਆਂ, ਤਾਂ ਪ੍ਰਾਹੁਣਾ ਕਿਤੇ ਹਾਏ ਹਾਏ ਵਿਆਹਿਆ ਘਰ ਵੀ ਪੱਟ ਦਿੱਤਾ। ਉਹਨੂੰ ਕਾਹਨੂੰ ਲਿਆਇਆ?
ਇਹ ਉਹਨੂੰ ਕਾਹਤੋਂ ਲੈ ਕੇ ਆਏ ਜੀ ਦੋ ਦਿਨ ਪਹਿਲਾਂ ਇਹ?
ਇਹ ਮੈਂ ਬਸ ਆਹ ਕੰਮ ਕਰਨਾ ਹੋਊ, ਉਹਦੇ ਮਨ 'ਚ ਹੋਊਗਾ।
ਅੱਛਾ। ਤੇ ਇਹ ਆਪ ਕਹਿੰਦੇ ਵੀ ਇਹਨਾਂ ਫਾਹ ਲਾਇਆ ਤੇ ਬਾਕੀ ਜਿਹੜੀਆਂ ਨੇ ਬੋਡੀਜ਼ ਉਹ ਬੈੱਡ ਦੇ ਉੱਪਰ ਪਈਆਂ ਸੀਗੀਆਂ। ਇਹ ਜ਼ਹਿਰ ਜੁਰ ਦਿੱਤਾ ਕਿ ਕਿੱਦਾਂ ਇਹਨਾਂ ਨੂੰ?
ਹਾਂ, ਮੂੰਹ ਸੇ ਬੰਨਿਓ ਪੁੱਤ।
ਮੂੰਹ ਬੰਨੇ।
ਹਾਂ, ਡੀ ਐਸ ਪੀ ਜਲੰਧਰੋਂ ਆਇਆ ਆ, ਪੁਲਿਸ ਸਾਰੀ ਆਈ। ਕਿੰਨੀਆਂ ਗੱਡੀਆਂ ਸੀਆਂ ਰਾਤ? ਪੰਜ ਛੇ ਗੱਡੀਆਂ, ਇੱਕ ਮੈਡਮ ਵੀ ਨਾਲ ਆਈ ਹੋ ਸੀ ਹਨਾ।
ਅੱਛਾ। ਹੂੰ
ਤਾਂ ਪਤਾ ਨਹੀਂ ਪੁੱਤ, ਮੈਂ ਤਾਂ ਹਨਾ ਅਸੀਂ ਇੱਧਰ ਰਹੀਦਾ ਆ, ਕੋਠੀ ਸਾਹਮਣੇ ਮੈਂ ਸਾਡੀ ਆ, ਬੜੀ ਛੋਟਾ ਮੁੰਡਾ ਇੱਥੇ ਰਹਿੰਦਾ।
ਅੱਛਾ।
ਉਹ ਵਹੁਟੀ ਨੇ ਇੱਧਰੋਂ ਗਈ ਤਾਂ ਫੋਨ ਕੀਤਾ, ਭਾਜੀ ਆ। ਇਹ ਕਹਿੰਦਾ ਹੈਂ ਕੀ ਹੋ ਗਿਆ? ਬੜਾ ਮੁੰਡਾ ਮੇਰਾ ਕਹਿੰਦਾ। ਮੈਂ ਮੈਂ ਕਿਹਾ ਮੇਰੇ ਮੁੰਡੇ ਦੀ ਸ਼ੂਗਰ ਘੱਟ ਗਈ ਹੋਣੀ। ਮੈਂ ਵੀ ਮਗਰ ਗਲੀ ਚੋਂ ਦੌੜ ਆਈ।
ਹੂੰ ਹੂੰ
ਉੱਥੇ ਮੈਂ ਗੇਟ ਖੜਕਾਇਆ, ਕੋਈ ਵੀ ਨਾ। ਉਹ ਤਾਂ ਇੱਥੇ ਆਇਓ ਸਾਰੇ ਨਿਆਣੇ ਵਹੁਟੀਆਂ ਵੀ। ਜਦ ਮੈਂ ਗਲੀ 'ਚ ਖੜੀ ਹੋ ਕੇ, ਡੀ ਐਸ ਪੀ ਜਲੰਧਰੋਂ ਆਇਆ, ਕਹਿੰਦਾ ਮਾਤਾ ਕੀ ਭਾਣਾ ਵਰਤਿਆ? ਮੈਂ ਕਿਹਾ ਪੁੱਤ ਮੈਂ ਤਾਂ ਰਜਾਈ ਚੋਂ ਆਈ ਹਾਂ, ਮੈਨੂੰ ਨਹੀਂ ਪਤਾ ਬੱਚਾ ਕੀ ਹੋਇਆ।
ਠੀਕ ਆ ਮਾਤਾ ਜੀ, ਠੀਕ ਹੈ।
ਬਾਕੀ ਇਹਨਾਂ ਦੇ ਘਰ ਦੀ ਗੱਲ ਇਹਨਾਂ ਨੂੰ ਪਤਾ ਹੋ, ਦੱਸਣ ਵਾਲਾ ਕੋਈ ਵੀ ਨਹੀਂ ਰਿਹਾ। ਮੁੰਡਾ ਬਾਹਰ ਆ,
ਮੁੰਡਾ ਪੈਸੇ ਪੂਸੇ ਨਹੀਂ ਭੇਜਦਾ?
ਪੈਸੇ ਤਾਂ ਏਦਾਂ ਹੀ ਹੁਣ ਪਿੰਡ 'ਚ ਰੌਲਾ ਪੈਂਦੇ ਆ, ਜਿੱਦਾਂ ਮੈਂ ਸੁਣਿਆ ਤੁਹਾਨੂੰ ਦੱਸ ਦਿੱਤਾ।
ਠੀਕ ਹੈ, ਠੀਕ ਹੈ, ਧੰਨਵਾਦ ਬੀਬੀ। ਤਾਂ ਇਹ ਅ, ਪਿੰਡ ਦੇ ਅ, ਬਜ਼ੁਰਗ ਹੈਗੇ ਨੇ ਜਿਹੜੇ ਕਹਿੰਦੇ ਕਿ ਪੈਸੇ ਜਿਹੜੇ ਆ ਉਹ ਬਹੁਤ ਲੋਕਾਂ ਦੇ ਦੇਣੇ ਸੀਗੇ, ਡਾਕਖਾਨੇ ਦੇ ਵਿੱਚ ਪੈਸੇ ਜਿਵੇਂ ਜਮ੍ਹਾਂ ਹੋ ਜਾਂਦੇ ਆ, ਉਸ ਕਰਕੇ ਪੈਸੇ ਦਾ ਕਰਜ਼ਾ ਬਹੁਤ ਸੀਗਾ, ਇਸ ਕਰਕੇ ਉਹ ਅ, ਪਰਿਵਾਰ ਨੇ ਖੁਦਕੁਸ਼ੀ ਜਿਹੜੀ ਹੈ ਉਹ ਕਰ ਲਈ। ਕੈਮਰਾਮੈਨ ਗੁਲਚੰਦ ਦੇ ਨਾਲ ਮਨਦੀਪ ਸਿੰਘ, daily post punjabi.